ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Giani harpreetsingh ਜੀ ਦਮਦਮਾ ਸਾਹਿਬ ਦੇ ਜਥੇਦਾਰ ਸਾਬੋ ਕੀ ਤਲਵੰਡੀ ਤੋਂ, ਤਕਰੀਬਨ 5 ਫੁੱਟ ਦੀ ਹਾਈਟ ਹੈ, 3 ਫੁੱਟੀ ਸਿਰੀਸਾ ਫੜੀ ਹੁੰਦੀ ਹੈ। ਜਿੱਦਾਂ ਮੈਂ ਪੱਗ ਬੰਨ੍ਹਦਾ ਇਦਾਂ ਹੀ ਪੱਗ ਬੰਨ੍ਹਦੇ, ਪਰ ਨਾਮ ਨਾਲ ਲੱਗਿਆ ਹੋਇਆ Giani harpreetsingh ਜੀ ਜਥੇਦਾਰ। ਇਹ ਗੱਲ ਕੋਈ ਮੈਂ ਮਜ਼ਾਕ ਵਿੱਚ ਨਹੀਂ ਕਹਿ ਰਿਹਾ, ਹਿਰਦੇ ਅੰਦਰ, ਮਨ ਅੰਦਰ ਬਹੁਤ ਵੱਡਾ ਦੁੱਖ ਹੈ। ਪਰ ਜਦੋਂ ਕਰਤੂਤਾਂ ਆਪਣੀਆਂ ਨੇ ਫਿਰ ਤਾਂ ਕਿਸੇ ਤੇ ਗਿਲਾ ਸ਼ਿਕਵਾ ਨਾ ਕਰੀਏ। ਸੇਵਾ ਤੋਂ ਕਹਿੰਦੇ ਫਾਰਗ ਕਰ ਦਿੱਤਾ, ਮਤਲਬ ਸੇਵਾ ਤੋਂ ਮੁਕਤ ਕਰ ਦਿੱਤਾ। ਜਿੰਨੀਆਂ ਵੀ ਸੇਵਾਵਾਂ ਸੀ, ਇਦਾਂ ਹੀ ਕਹਿੰਦੇ ਹੁੰਦੇ ਕਥਾਵਾਚਕ, ਉਹਨਾਂ ਤੋਂ ਮੁਕਤ ਕਰ ਦਿੱਤਾ। ਕਿਉਂ ਕੀਤਾ ਮੁਕਤ? ਅਗਲੇ ਨੇ ਪੂਰਾ ਜਾਲ ਤਾਣਾ ਬਾਣਾ ਬੁਣਿਆ। ਚਿੱਠੀ ਦੇ ਵਿੱਚ ਕੀ ਲਿਖਿਆ? ਕਹਿੰਦੇ ਜੀ ਜਿਹੜੀ ਕਮੇਟੀ ਬਣਾਈ ਸੀ ਨਾ ਜਾਂਚ ਕਰਨ ਵਾਸਤੇ, ਉਹ ਕਹਿੰਦੇ ਬਾਰ-ਬਾਰ ਮੈਸੇਜ ਕਰਦੀ ਰਹੀ WhatsApp ਤੇ ਗਿਆਨੀ ਜੀ ਨੂੰ। ਗਿਆਨੀ ਜੀ ਨੇ ਕਹਿੰਦੇ ਟਾਈਮ ਵਾਸਤੇ, ਮਿਲਣ ਵਾਸਤੇ ਟਾਈਮ ਨਹੀਂ ਦਿੱਤਾ। ਇਹ ਹੈ। ਉਹਦੇ ਵਿੱਚ ਇਹ ਵੀ ਲਿਖਿਆ ਸੀ ਚਿੱਠੀ ਵਿੱਚ, ਕਹਿੰਦੇ ਜਿਹੜਾ ਘਰੇਲੂ ਮਸਲਾ ਸੀ, ਸਾਡੂ ਤੋਂ ਅੱਖ ਬਚਾ ਕੇ ਨੀ ਗਲ ਲੱਗ ਜਾ ਸਾਲੀਏ, ਉਹ ਮਸਲੇ ਦੀ ਵੀ ਗੱਲ ਕੀਤੀ ਹੈ। ਪਰ ਨੀਟਾ ਸਾਹਿਬ ਤਾਂ ਸਾਫ਼ ਮੁੱਕਰ ਗਏ ਸੀ, ਕਹਿੰਦੇ ਕੋਈ ਐਸੀ ਗੱਲਬਾਤ ਹੈ ਨਹੀਂ। ਪਰ ਅਗਲੇ ਨੇ ਧਾਹਾਂ ਮਾਰ ਮਾਰ ਕੇ ਕਿਹਾ ਸੀ ਕਿ ਮੇਰਾ ਘਰ ਪੱਟਤਾ ਮੇਰੇ ਸਾਡੂ ਨੇ। ਇੱਕ ਸੱਜਣ ਕਹਿੰਦਾ ਮੇਰਾ ਸਕਾ ਸਾਡੂ ਸੀ, ਤੇ ਦੂਜਾ ਕਹਿੰਦਾ ਸਾਡੂ ਕਦੇ ਸਕੇ ਨਹੀਂ ਹੁੰਦੇ। ਇਹ ਲੋਕਾਂ ਦੇ ਵਿੱਚੋਂ ਗੱਲਬਾਤ ਨਿਕਲ ਕੇ ਸਾਹਮਣੇ ਆਉਂਦੀ ਹੈ। ਠੀਕ ਹੈ, ਮਸ਼ਕਰੀ ਕੋਈ ਕਰ ਜਾਂਦਾ, ਕੋਈ ਮਖੌਲ ਕਰ ਜਾਂਦਾ, ਪਰ ਜਿਹੜੀ ਜਥੇਦਾਰ ਦੀ ਇੱਕ ਘਿਨਾਉਣੀ ਹਰਕਤ ਸੀ ਤੇ ਦੁਨੀਆ ਭਰ ਦੇ ਵਿੱਚ ਇਹ ਸ਼ਰਮਿੰਦਗੀ ਮੱਥੇ ਤੇ ਰਹੂਗੀ, ਕਲੰਕ ਲੱਗਿਆ ਹੋਇਆ ਕਿ ਇੱਕ ਜਥੇਦਾਰ ਹੁੰਦਾ ਸੀ ਦਮਦਮਾ ਸਾਹਿਬ ਦਾ, ਜਿਹਨੇ PhD ਕਰੀ ਹੋਈ ਸੀ, ਜਿਹੜਾ ਅਕਾਲੀ ਦਲ ਦਾ ਪ੍ਰਧਾਨ ਬਣਨ ਨੂੰ ਬੜਾ ਕਾਹਲਾ ਸੀ, ਦਿੱਲੀ ਜਾ ਕੇ ਬਾਂਦਰ ਵਾਂਗੂ ਕਿਵੇਂ ਦੰਦੀਆਂ ਕੱਢਦਾ ਸੀ। ਇਹ ਵੀ ਸਭ ਕੁਝ ਆਊਗਾ।
ਦਿੱਲੀ ਜਾ ਕੇ ਬੜਾ ਖੁਸ਼ ਹੁੰਦਾ ਸੀ, ਕੋਈ ਸ਼ੱਕ ਥੋੜ੍ਹੀ ਹੈ। ਕਹਿੰਦਾ ਸੀ ਸਾਡੀ ਯਾਰੀ ਹੈ ਦਿੱਲੀ ਵਾਲਿਆਂ ਨਾਲ, ਦਿੱਲੀ ਦਿਲ ਵਾਲੋਂ ਕੀ, ਇਹੋ ਜਿਹੀਆਂ ਗੱਲਾਂ ਕੀਤੀਆਂ ਸੀ। ਪਰ ਜਦੋਂ ਕਿਤੇ ਇਹ ਮਿਥਿਹਾਸ, ਇਹ ਕੂੜ ਕਬਾੜ ਵਾਲਾ ਇਤਿਹਾਸ ਚੱਕਿਆ ਜਾਊ, ਉਦੋਂ ਕਹਿਣਗੇ ਇੱਕ ਜਥੇਦਾਰ ਹੁੰਦਾ ਸੀ ਜਿਹਨੇ ਆਪਣੇ ਸਾਢੂ ਦਾ ਘਰ ਪੱਟਤਾ ਸੀ, ਉਹ ਤੇ ਇਲਜ਼ਾਮ ਲਾਏ ਗਏ ਤੇ ਉਹਨੂੰ ਜਥੇਦਾਰੀ ਤੋਂ ਹਟਾਇਆ ਗਿਆ। ਮੈਂ ਤੇ ਇੱਕ ਬੇਨਤੀ ਕਰਨੀ ਆ, ਇਹ ਵੀਡੀਓ ਸੁਣ ਕੇ ਬਹੁਤਿਆਂ ਨੇ ਮੈਨੂੰ ਗਾਲਾਂ ਵੀ ਕੱਢਣੀਆਂ ਨੇ, ਮੈਨੂੰ ਪਤਾ ਇਸ ਚੀਜ਼ ਦਾ, ਕਮੈਂਟ ਵੀ ਕਰਨੇ ਨੇ, ਕਰੋ ਤੁਸੀਂ ਕਮੈਂਟ ਕਰਨੇ ਨੇ, ਤੁਸੀਂ ਗਾਲਾਂ ਕੱਢਣੀਆਂ ਨੇ, ਤੁਸੀਂ ਕੱਢੋ, ਪਰ ਇਹ ਦੱਸੋ ਵੀ ਗਿਆਨੀ ਹਰਪ੍ਰੀਤ ਸਿੰਘ ਨੇ, ਭਾਵੇਂ ਉਹ ਦਮਦਮਾ ਸਾਹਿਬ ਦੇ ਜਥੇਦਾਰ ਰਹੇ, ਭਾਵੇਂ ਅੰਮ੍ਰਿਤਸਰ ਸਾਹਿਬ ਦੇ ਰਹੇ, ਜਿੰਨਾ ਚਿਰ ਜਥੇਦਾਰ ਦੇ ਅਹੁਦੇ ਤੇ ਰਹੇ ਓਨਾ ਚਿਰ ਇਹ ਦੱਸੋ ਵੀ ਕਿਹੜਾ ਫੈਸਲਾ ਕੌਮ ਦੇ ਹੱਕ ਵਿੱਚ ਲਿਆ, ਇੱਕ ਵੀ ਗਿਣਾ ਦਿਓ। ਹਾਂ, ਆਪਣੀ ਫੈਨ ਫੋਲੋਇੰਗ ਵਧਾਉਣ ਵਾਸਤੇ ਇਹ ਬਿਆਨਬਾਜ਼ੀਆਂ ਆਉਂਦੀਆਂ ਰਹੀਆਂ, ਪਰ ਲਾਸਟ ਵਿੱਚ ਕੀ ਹੋਇਆ? ਹਾਥੀ ਤੇ ਚੜ੍ਹਾ ਕੇ ਲਿਆਉਂਦੇ ਨੇ, ਗਧੇ ਤੇ ਚੜ੍ਹਾ ਕੇ ਤੋਰਦੇ ਨੇ। ਇਹ ਤਾਂ ਉਦੋਂ ਵੀ ਭੈੜੀ ਹਰਕਤ ਹੈ। ਅਗਲੇ ਨੇ ਇਲਜ਼ਾਮ ਲਾਇਆ। ਮੈਂ ਤੇ ਇੱਕ ਬੇਨਤੀ ਕਰਨੀ ਹੈ, ਜਿਹੜੇ ਬੰਦੇ ਨਾ ਇਤਿਹਾਸ ਨੂੰ ਸਮਝਦੇ ਨੇ ਜਾਂ ਸਿਧਾਂਤ ਨੂੰ ਸਮਝਦੇ ਨੇ, ਉਹਨਾਂ ਦੀ ਪਕੜ ਵਿੱਚ ਇਹ ਗੱਲ ਆ ਜਾਊ। ਜਦੋਂ ਪੰਡਤ ਜੀ ਕਹਿੰਦੇ ਨੇ ਨਾ, ਬਾਬਾ ਨਾਨਕ ਨੂੰ ਕਹਿਣ ਲੱਗੇ ਤੁਹਾਡੀ ਉਮਰ ਬਹੁਤ ਛੋਟੀ ਹੈ, ਆਹ ਜਨੇਊ ਪਾ ਕੇ ਹਿੰਦੂ ਬਣੋ। ਗੁਰੂ ਨਾਨਕ ਨੇ ਸੱਚੇ ਪਾਤਸ਼ਾਹ ਨੇ 1 ਮਿੰਟ ਵਿੱਚ ਉਹ ਜਿਹੜੀ ਰੀਤ ਸੀ ਤੋੜ ਦਿੱਤੀ। ਕਹਿੰਦੇ ਮੈਂ ਜਨੇਊ ਨਹੀਂ ਪਾ ਸਕਦਾ, ਮੈਂ ਨਹੀਂ ਪਾਉਣਾ। ਕਿਉਂ ਕਿਹਾ? ਉਹ ਬ੍ਰਾਹਮਣ ਨੂੰ ਕਹਿੰਦੇ, ਪੰਡਤ ਨੂੰ ਕਹਿੰਦੇ, ਤੂੰ ਜਨੇਊ ਪਾ ਕੇ ਮੇਰੇ ਕੰਨ ਵਿੱਚ ਫੂਕ ਮਾਰੇਗਾ, ਕਹੇਗਾ ਸਿੱਖਾ ਕੰਨ ਚੜ੍ਹਾਈਆ ਗੁਰ ਬ੍ਰਾਹਮਣ ਥਿਆ। ਤੂੰ ਇਹ ਕਹੇਂਗਾ ਵੀ ਮੈਂ ਤੇਰਾ ਗੁਰੂ ਹਾਂ। ਗੁਰੂ ਪਾਤਸ਼ਾਹ ਕਹਿੰਦੇ ਤੂੰ ਮੇਰਾ ਗੁਰੂ ਨਹੀਂ, ਮੇਰਾ ਗੁਰੂ ਸ਼ਬਦ ਹੈ। ਜਵਾਬ ਆਇਆ ਨਹੀਂ ਬ੍ਰਾਹਮਣ ਨੂੰ, ਤੇ ਉਦਣ ਦਾ ਬਿੱਪਰ ਪਿੱਛੇ ਪਿਆ ਪਿਆ ਸੀ ਵੀ ਤੇਰੀ ਜੜ ਕਿੱਦਾਂ ਹਿਲਾਉਣੀ ਹੈ।
ਤੈਨੂੰ ਬਦਨਾਮ ਕਿੱਦਾਂ ਕਰਨਾ, ਤੇਰੇ ਤੇ ਇਲਜ਼ਾਮ ਕਿੱਦਾਂ ਲਾਉਣੇ। ਤੇ ਹੁਣ ਜਥੇਦਾਰ ਜੀ ਸਮਝ ਲੈਣ ਵੀ ਬਿਪਰ ਦੇ ਵਿੱਚ ਜੇ ਰਹਿਣਾ ਨਾ, ਤਾਂ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਣਾ ਪਊ, ਗਟਸ ਦੇ ਨਾਲ ਜੀਣਾ ਪਊ, ਉਹ ਕਿਰਦਾਰ ਰੱਖਣਾ ਪਊ। ਪਰ ਤੁਸੀਂ ਤਾਂ ਸਾਲੀ ਤੇ ਲੱਡੂ ਹੋ ਗਏ ਸੀ। ਉਹ ਤਾਂ ਕਹਿੰਦਾ ਮੈਂ ਅਖੰਡ ਪਾਠ ਸਾਹਿਬ ਦੀ ਰੌਲ ਲਾਉਂਦਾ ਹੁੰਦਾ ਸੀ ਤੇ ਮੇਰੇ ਘਰ ਵਾਲੀ ਕਹਿੰਦਾ ਜਥੇਦਾਰ ਸਾਹਿਬ ਦੇ ਕੋਲ ਹੁੰਦੀ ਸੀ। ਹੁਣ ਤਾਂ ਸ਼ਰੇਆਮ ਕਹਿਤਾ। ਹੁਣ ਐਦਾਂ ਤਾਂ ਨਹੀਂ ਕੋਈ ਕਹਿ ਸਕਦਾ, ਕਿਤੇ ਨਾ ਕਿਤੇ ਗੜਬੜ ਤਾਂ ਹੈਗੀ ਸੀ। ਹੁਣ ਸਾਡੇ ਜਿਹੜੇ ਕੌਮ ਦੇ ਠੇਕੇਦਾਰ ਨੇ, ਨੀਲੀਆਂ ਪੱਗਾਂ ਵਾਲੇ, ਵੱਡੀਆਂ ਕਿਰਪਾਨਾਂ ਵਾਲੇ, ਵੱਡੇ ਚੋਲਿਆਂ ਵਾਲੇ, ਉਹਨੇ ਕਹਿਣਾ ਕਿ ਗਿਆਨੀ ਬੂਟਾ ਸਿੰਘ ਤਾਂ ਗਲੱਕ ਹੈ, ਇਹ ਤਾਂ RSS ਦਾ ਏਜੰਟ ਹੈ। ਉਹ ਨਹੀਂ ਭਰਾਵੋ, ਮੈਂ ਆਪਣੇ ਗੁਰੂ ਦਾ, ਅਸੀਂ ਕਿਸੇ ਦੇ ਨਹੀਂ ਬਣਦੇ, ਅਸੀਂ ਆਪਣੇ ਗੁਰੂ ਦੇ ਹਾਂ, ਗੁਰੂ ਦੇ ਬਣ ਕੇ ਚੱਲਾਂਗੇ। ਕੋਈ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਆਵੇ, ਜੇ ਇਹ ਜਥੇਦਾਰ ਵਿੱਚ ਮਾੜੀ ਮੋਟੀ ਰੜਕ ਹੁੰਦੀ ਨਾ, ਮਾੜੀ ਮੋਟੀ ਅਣਖ ਹੁੰਦੀ ਨਾ, ਜੇ ਇਹਨੂੰ ਸ਼ਰਮ ਹੁੰਦੀ ਨਾ ਮਾੜੀ ਮੋਟੀ, ਬਾਦਲਾਂ ਦੇ ਪੋਤੜੇ ਫਰੋਲ ਕੇ ਰੱਖ ਦਿੰਦਾ। ਇਹ ਬੋਲੇ ਨਹੀਂ ਹਰਾਮਖੋਰ, ਵੱਡੇ ਵੱਡੇ ਲਿਫਾਫੇ ਲੈਂਦੇ ਰਹੇ, ਬਾਦਲਾਂ ਦੀਆਂ ਕੋਠੀਆਂ ਵਿੱਚ ਜਾ ਕੇ ਮੀਟਿੰਗਾਂ ਕਰਦੇ ਰਹੇ, ਸਰਸੇ ਵਾਲੇ ਬਲਾਤਕਾਰੀਆਂ ਨੂੰ ਮਾਫ ਕਰਦੇ ਰਹੇ। ਇਹਨਾਂ ਦੀ ਹਾਜ਼ਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋ ਗਏ। ਇੱਕ ਸ਼ਬਦ ਵੀ ਇਹ ਹਰਾਮਖੋਰ ਬੋਲੇ ਨਹੀਂ। ਮਜੀਠੀਏ ਨੇ ਪੰਜਾਬ ਨੂੰ ਨਸ਼ੇੜੀ ਬਣਾਤਾ ਚਿੱਟੇ ਦੇ ਨਾਲ, ਇਹ ਹਰਾਮਖੋਰ ਜਥੇਦਾਰ ਬੋਲੇ ਨਹੀਂ। ਹੁਣ ਜਦੋਂ ਆਪਣੇ ਤੇ ਆ ਬਣੀ, ਹੁਣ ਕਹਿੰਦੇ ਜੀ ਚੰਗਾ ਹੋਇਆ ਮੇਰਾ ਚਰਖਾ ਟੁੱਟਾ। ਕਿੱਥੋਂ ਲੈ ਕੇ ਆਏ ਨੇ ਸ਼ੇਰ ਇਹ? ਮੈਂ ਬੋਲਣਾ ਨਹੀਂ ਚਾਹੁੰਦਾ, ਇਹ ਚਮਕੀਲੇ ਦਾ ਗਾਣਾ ਲਾਉਣਾ ਸੀ ਇੱਥੇ, ਪਰ ਚੰਗੇ ਨਹੀਂ ਲੱਗਦੇ। ਬਸ ਇੰਨੀ ਕੁ ਗੱਲ ਕਹਿਣੀ ਸੀ। ਗਾਲਾਂ ਕੱਢਿਓ ਰੱਜ ਕੇ, ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਪਰ ਜਿਹੜਾ ਚਿੱਠੀ ਵਿੱਚ ਅਗਲਿਆਂ ਨੇ ਸਾਬਤ ਕੀਤਾ ਨਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੀ ਸਾਲੀ ਦਾ ਘਰ ਪੱਟਿਆ ਤੇ ਸਾਨੂੰ ਮਿਲਣ ਵਾਸਤੇ ਟਾਈਮ ਨਹੀਂ ਦਿੱਤਾ, ਅਕਾਲੀ ਦਲ ਦਾ ਪ੍ਰਧਾਨ ਬਣਨਾ ਚਾਹੁੰਦਾ ਸੀ, ਇਹ ਗੱਲਾਂ ਦਾ ਜਵਾਬ ਦਿਓ, ਉਦੋਂ ਬਾਅਦ ਕੱਢਿਓ ਗਾਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।